ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਤੁਹਾਡੇ ਲਈ ਬਹੁਤ ਹੀ ਸੋਹਣੇ ਸੂਟਾਂ ਦੀ ਕਲੈਕਸ਼ਨ। ਇਹ ਸ਼ਰਟ ਮਿਲੇਗੀ ਤੁਹਾਨੂੰ ਪਿਓਰ ਡੋਲਾ ਸਿਲਕ ਦੀ, ਡੋਲਾ ਸਿਲਕ ਦਾ ਤੁਹਾਨੂੰ ਦੁਪੱਟਾ ਮਿਲੇਗਾ, ਉਪਾੜਾ ਦੀ ਉਪਾੜਾ ਸਿਲਕ ਦੀ ਤੁਹਾਨੂੰ ਬਾਟਮ ਮਿਲੇਗੀ। ਬਾਟਮ ਦਾ ਫੈਬਰਿਕ ਤੁਹਾਨੂੰ ਤਿੰਨ ਮੀਟਰ ਮਿਲੇਗਾ। ਪ੍ਰਾਈਸ ਉੱਪਰ ਲੱਗਾ ਹੋਇਆ, ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਜਿਹੜੇ ਅਗਲੇ ਸੂਟ ਰਹਿਣਗੇ, ਪਿਓਰ ਕਰੇਪ ਦਾ ਤੁਹਾਨੂੰ ਸੂਟ ਮਿਲੇਗਾ। ਬਹੁਤ ਹੀ ਸੋਹਣੇ ਇਹਨਾਂ ਵਿੱਚ ਤੁਹਾਨੂੰ ਕਲਰ ਮਿਲਣਗੇ। ਪਫ ਹੈਵੀ ਵਰਕ ਕੀਤਾ ਗਿਆ ਹੈ, ਚਿਨੌਨ ਦਾ ਦੁਪੱਟਾ ਰਹੇਗਾ। ਦੁਪੱਟੇ ਦੇ ਉੱਪਰ ਵੀ ਬਹੁਤ ਹੀ ਸੋਹਣਾ ਹੈਵੀ ਵਰਕ ਰਹੇਗਾ। ਕਲਰ ਬਹੁਤ ਹੀ ਪਿਆਰੇ ਨੇ। ਅਗਲੇ ਜਿਹੜੇ ਸੂਟ ਤੁਹਾਨੂੰ ਆਲ ਓਵਰ ਕਰੇਪ ਦਾ ਸੂਟ ਮਿਲੇਗਾ। ਸੀਕੁਐਂਸ ਵਰਕ ਕੀਤਾ ਗਿਆ ਹੈ ਘੇਰੇ ਦੇ ਉੱਤੇ, ਹੈਵੀ ਫੁਲਕਾਰੀ ਮਿਲੇਗੀ ਨਾਲ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਉਸ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਜਿਹੜੇ ਅਗਲੇ ਸੂਟ ਤੁਹਾਨੂੰ ਮਿਲਣਗੇ, ਇਹ ਸ਼ਰਟ ਐਂਡ ਜਿਹੜੀ ਬਾਟਮ ਰਹੇਗੀ ਨੈਚੁਰਲ ਕਰੇਪ ਦੀ ਹੀ ਮਿਲੇਗੀ। ਚਿਨੌਨ ਦਾ ਦੁਪੱਟਾ ਰਹੇਗਾ। ਹੈਂਡ ਵਰਕ ਕੀਤਾ ਗਿਆ ਨੈਕ ਦੇ ਉੱਪਰ, ਸ਼ਰਟ ਦੇ ਉੱਪਰ ਬਹੁਤ ਹੀ ਸੋਹਣਾ ਵਰਕ ਰਹੇਗਾ। ਦੁਪੱਟੇ ਦੇ ਲੈਸ ਲਗਾਈ ਗਈ ਹੈ, ਬਾਟਮ ਤੇ ਵੀ ਵਰਕ ਮਿਲੇਗਾ। ਜਿਹੜੇ ਅਗਲੇ ਸੂਟ ਮਿਲਣਗੇ ਤੁਹਾਨੂੰ ਜਾਰਜਟ ਦਾ ਸੂਟ ਮਿਲੇਗਾ। ਬਹੁਤ ਹੀ ਸੋਹਣਾ ਇਸ ਦੇ ਉੱਪਰ ਬਰਡਸ ਵਰਕ ਕੀਤਾ ਗਿਆ, ਬਹੁਤ ਹੀ ਪਿਆਰੇ ਇਹਦੇ ਉੱਪਰ ਵਰਕ ਕੀਤਾ ਗਿਆ ਸ਼ਰਟ ਦੇ ਉੱਪਰ। ਨੈਟ ਦਾ ਤੁਹਾਨੂੰ ਦੁਪੱਟਾ ਮਿਲੇਗੀ, ਐਮਬ੍ਰੋਇਡਰੀ ਕੀਤੀ ਗਈ ਦੁਪੱਟੇ ਦੇ ਉੱਪਰ, ਪਲੇਨ ਟਫੈਟਾ ਦੀ ਬਾਟਮ ਮਿਲੇਗੀ। ਜਿਹੜਾ ਵੀ ਸੂਟ ਪਸੰਦ ਆਉਂਦਾ, ਤੁਸੀਂ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।